ਮਤਾ ਪਾ ਕੇ ਦੇ ਦਿਓ ਆਪਣੀ ਪੰਚਾਇਤ ਵੱਲੋਂ। ਜੇ ਤੁਹਾਨੂੰ ਲੱਗਦਾ ਹੈ, ਜੇ ਕੋਈ ਗੁਪਤ ਰੱਖਣਾ ਚਾਹੁੰਦਾ ਹੈ ਤੇ ਗੁਪਤ ਨਾਮ ਵੀ ਸਾਡੇ ਤੁਸੀਂ ਆਪ ਦੇ ਡੀਐਸਪੀ ਸਾਹਿਬ, ਸਾਡੇ ਐਸਐਸਪੀ ਸਾਹਿਬ, ਐਸਐਚਓ, ਤੇ ਜੇ ਜ਼ਿਆਦਾ ਹੈ ਤਾਂ ਤੁਸੀਂ ਮੈਨੂੰ ਵੀ ਦੇ ਸਕਦੇ ਹੋ। ਤੇ ਆਪਾਂ ਜਿਹੜਾ ਨਸ਼ੇ ਨੂੰ ਠੱਲ ਪਾਉਣ ਵਾਸਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਪਿੰਡਾਂ ਤੋਂ, ਘਰਾਂ ਤੋਂ ਲੈ ਕੇ ਤਾਂ ਹੀ ਆਪਾਂ ਕੋਹੜ ਕੱਢ ਸਕਦੇ ਹਾਂ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਭਲਵਾਨ ਜੀ ਗੱਲ ਕਰ ਰਹੇ ਸੀ, ਸਾਡੇ ਸਰਪੰਚ ਸਾਹਿਬ ਗੱਲ ਕਰ ਰਹੇ ਸੀ ਕਿ ਪਿੰਡ ਦੇ ਵਿਕਾਸ ਕਾਰਜਾਂ ਦੇ ਲਈ ਜਿਹੜਾ ਤੁਹਾਡੀ ਬੁੱਢਾ ਥੇ ਤੋਂ ਸੜਕ ਜਿਹੜੀ ਨਿਕਲਦੀ ਹੈ, ਉਹ ਵੀ ਅਸੀਂ ਪ੍ਰੋਜੈਕਟ ਦੇ ਵਿੱਚ ਪਾਈ ਆ। ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਸੜਕ ਜਿਹੜੀ ਆਪਾਂ ਤੁਹਾਡੀ ਪੱਕੀ ਬਣਾ ਕੇ ਦੇਵਾਂਗੇ। ਹੋਰ ਵੀ ਕਈ ਕੰਮ ਜਿਹੜੇ ਤੁਹਾਨੂੰ ਭਲਵਾਨ ਜੀ ਦੱਸ ਦੇਣਗੇ ਕਿੱਧਰ ਨੂੰ ਹੈ, ਕਿਹੜੀ ਸੜਕ ਹੈ। ਉਸ ਤੋਂ ਇਲਾਵਾ ਪਿੰਡਾਂ ਦੇ ਗੰਦੇ ਪਾਣੀ ਦਾ ਵਿਕਾਸ ਨਿਕਾਸ ਵਾਸਤੇ ਜਿਹੜੇ ਥਾਪਰ ਮਾਡਲ ਛੱਪੜ ਬਣਾਏ ਜਾ ਰਹੇ ਆ, ਉਹ ਵੀ ਸ਼ਾਇਦ ਤੁਹਾਡੇ ਪਿੰਡ ਦਾ ਛੱਪੜ ਵੀ ਜਿਹੜਾ ਉਹ ਪਾਸ ਹੋ ਗਿਆ ਹੈ। ਉਸ ਤੋਂ ਇਲਾਵਾ ਸੋਲਿਡ ਵੇਸਟ, ਸਕੂਲਾਂ ਦੀਆਂ ਜਿਹੜਾ ਇਨਫਰਾਸਟ੍ਰਕਚਰ ਸੀਗਾ, ਤੁਸੀਂ ਦੇਖੋਗੇ ਆਉਣ ਵਾਲੇ ਪੰਜਾਂ ਚੌਂ ਦਿਨਾਂ ਦੇ ਵਿੱਚ ਕਿ ਹਰੇਕ ਪਿੰਡ ਦੇ ਸਕੂਲ ਦੀ ਐਜੂਕੇਸ਼ਨ ਤੇ ਹੈਲਥ ਨੂੰ ਜਿਹੜਾ ਪਹਿਲੇ ਨੰਬਰ ਤੇ ਲੈ ਜਾਣ ਦੀ ਜ਼ਿੰਮੇਵਾਰੀ ਸਾਡੀ ਹੈ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ।